ਹੱਥ ਤੇ ਤੁਰ ਕੇ ਆ ਗਏ ਤੇ ਚਾਹ ਤੁਹਾਡੇ ਬਾਪੂ ਨੇ ਲਿਆਉਣੀ ਸੀ।
ਭਰਾਵਾ, ਸਵੇਰੇ ਸਵੇਰੇ ਮੇਰੀ ਨਾ ਲੱਤੀ ਕਰਾਓ।
ਗੈਸ ਤੋਂ ਫੜ ਕੇ ਤੇ ਪੈਪ ਹੀ ਲਾ ਲਿਆ ਕਰੂੰਗੀ ਨਾਲੇ ਮੂੰਹ ਦੇ ਵਿੱਚ।
ਸਿਰੇ ਦੀ ਹਸੀਨ, ਕੱਟੇ ਵਾਲ ਤੰਗ ਪਾਈ ਫਿਰਦੀ ਆ ਜੀਨ, ਮੈਂ ਕਿਹਾ ਲੱਕ ਉੱਤੇ ਟੈਟੂ।
ਮਿਲਾਊਗੀ।
ਚੱਲ ਕਾਂ ਤੇਰੇ ਤੇ ਚੰਗੀ ਤਰ੍ਹਾਂ ਨਿਕਲਣ।
ਨੌਜਵਾਨੋ, ਸ਼ੈੱਡ ਦਾ ਮਹੂਰਤ ਹੋ ਚੁੱਕਾ ਹੈ ਤੇ ਵੱਡਾ ਸ਼ੈੱਡ ਬਣਨ ਲੱਗਾ ਹੈ। ਮਿਸਤਰੀ ਸਾਹਿਬ ਇਹ ਆਪਣੇ ਵੈਲਡਿੰਗ, ਮਤਲਬ ਮੱਝਾਂ ਦੀ ਚੁਆਈ ਵਾਲੇ ਸਾਰੇ ਆਲ ਓਵਰ, ਆਲ ਰਾਊਂਡਰ ਜਿੱਦਾਂ ਕ੍ਰਿਕਟ 'ਚ ਕਹਿੰਦੇ।
ਇੱਥੇ ਖਾਲੀ ਹੱਥ ਤੇ ਤੁਰ ਕੇ ਆ ਗਏ ਤੇ ਚਾਹ ਤੁਹਾਡੇ ਬਾਪੂ ਨੇ ਲਿਆਉਣੀ ਸੀ।
ਆ ਮੰਮੀ ਸਾਡੀ ਅੱਜ 8-9 ਦਿਨਾਂ ਬਾਅਦ ਕੰਮ ਚੱਲਣ ਡਿਆ, ਸੌ ਸਹੀ ਹੋਇਆ ਪਿਆ ਵੇਖੀਂ।
ਮੈਂ ਸੌ ਸਹੀ ਹੋਈ ਤੇ ਆਪ ਤੁਸੀਂ।
ਦੱਸ ਮੋਟੇ।
ਨਹੀਂ, ਦੋ ਜਣੇ ਆ ਗਏ ਆ, ਤੁਹਾਡੇ ਹੱਥਾਂ ਨੂੰ ਮਹਿੰਦੀ ਲੱਗੀ ਸੀ?
ਇਹ ਨਾ ਅੱਗੇ
ਤੇ ਘੁੰਡ ਕੱਢਣਾ ਪੈਂਦਾ ਸੀ ਵੀ ਮਿਸਤਰੀਆਂ ਤੋਂ ਤੁਹਾਨੂੰ ਘੁੰਡ ਕੱਢਣਾ ਪੈਂਦਾ ਸੀ, ਜਿਹੜੀ ਚਾਹ ਨਹੀਂ ਫੜਾਉਣੀ।
ਅੱਗੇ ਪਿੱਛੇ ਘੱਟ ਹੀ।
ਆ ਵੇਖ ਆ ਕਿੱਦਾਂ ਕਾਜੂ ਕਤਲਾ।
ਆਈ ਤਾਂ ਮੈਂ ਹੁਣ ਤਾਂ ਹੀ ਵੀ ਤੁਹਾਡੀਆਂ ਕਰਤੂਤਾਂ ਤਾਂ ਵੇਖ ਆਵਾਂ ਕੀ ਕਰਦੇ ਤੇ ਕੀ ਨਹੀਂ ਕਰਦੇ ਕਿ ਬਾਹਰ।
ਕਰਤੂਤਾਂ ਠੀਕ ਲੱਗੀਆਂ ਤੈਨੂੰ?
ਠੀਕ ਲੱਗੀਆਂ, ਤਾਂਹੀਓ ਰਾਤ ਬੰਦੇ ਪਵਾਉਂਦੇ ਫਿਰਦੇ ਸੀ।
ਸੱਚੀ ਪੈ ਲੈ। ਆ ਜੀ, ਪੇਸ਼ ਹੈ ਗੋਰਾ ਚੱਕ ਵਾਲਿਆ।
ਤੇ ਉਹਨਾਂ ਨੂੰ ਚਾਹ ਤੇ ਦੇ ਦਿਓ ਕਿ ਉਂਝ ਹੀ ਬਿਠਾ ਛੱਡਣਾ।
ਰੁਕ ਜਾ। ਰੁਕ ਜਾਓ, ਰੁਕ ਜਾਓ, ਆਡੀਅੰਸ ਸਿੰਗਰ ਆਏ ਨੇ। ਗੋਰੇ, ਆਉਣ ਦੇ ਗਾਣਾ ਜਾਂਦਾ ਜਾਂਦਾ ਹੀ। ਆਉਣ ਦੇ ਇੱਕ।
ਗੋਰੇ ਤੋਂ ਗਾਣੇ ਹੀ ਸੁਣੋ, ਗੋਰੇ ਨੂੰ ਇੱਟਾਂ ਨਾ ਲਾਉਣ ਦਿਓ ਜੇ।
ਗੋਰੇ, ਇੱਕ ਗਾਣਾ।
ਕੰਮ ਕਰੇ, ਇੱਟਾਂ ਫੜਾਵੇ।
ਭਰਾਵਾ, ਸਵੇਰੇ ਸਵੇਰੇ ਮੇਰੀ ਨਾ ਲੱਤੀ ਕਰਾਓ।
ਆਹੋ, ਤੇ ਗੋਰੇ ਨੂੰ ਸਿੰਗਰ ਬਣਾ ਲਓ ਪਹਿਲੋਂ।
ਇੱਧਰ ਨੌਜਵਾਨ ਕਹਿੰਦੇ ਪੱਠੇ ਪਾਉਂਦੇ ਪਾਉਂਦੇ।
ਗੋਰੇ ਦਾ ਪਹਿਲਾਂ ਹੀ ਤੜਕੇ ਦੀਵਾਨ ਸਜਾਓ ਗੋਰੇ ਲਈ।
ਮੰਮੀ, ਇੰਨੀ ਚਾਹ ਆਪਣੇ ਬੰਦੇ ਵਾਲੀ ਚਾਹ ਤੇ ਤੁਹਾਡਾ ਕੀ ਕਹਿਣਾ ਚਾਹੀਦਾ?
ਕਿਸੇ ਲਈ ਵੀ।
ਕੀ ਕਹਿਣਾ ਚਾਹੂਗੇ ਚਾਹ ਬਾਰੇ?
ਆ ਕੇ ਤੋਰਿਆ ਵਾ ਸਾਰਿਆਂ ਨੂੰ, ਪੁੱਛ ਕੰਮੂ।
ਬੀਬੀ, ਚਾਹ ਤਾਂ ਸਾਨੂੰ ਭਾਵੇਂ ਘੰਟੇ ਘੰਟੇ ਬਾਅਦ ਹੀ ਪਿਆ ਦਿਆ ਕਰੋ।
ਹਾਂ, ਚਾਹ।
ਘੰਟੇ ਬਾਅਦ ਮਗਰ ਦੇਗ ਧਰੀ ਆ ਨਾ ਫਿਰ ਮੈਂ ਉੱਥੇ।
ਹਾਂ, ਘੰਟੇ ਘੰਟੇ ਬਾਅਦ।
ਆਹੋ, ਉਹ ਤਾਂ ਤੁਹਾਡੇ ਗੈਸ ਤੋਂ ਫੜ ਕੇ ਤੇ ਪੈਪ ਹੀ ਲਾ ਲਿਆ ਕਰੂੰਗੀ ਨਾਲੇ ਮੂੰਹ ਦੇ ਵਿੱਚ।
ਚਾਚੀ ਘਰੇ ਗਾਣਾ ਸੁਣਾ।
ਗਾਣਾ ਨਹੀਂ, ਮੈਂ ਤਾਂ ਕਹਿਣ ਲੱਗਾ ਸੀ, ਚਾਹ ਨਹੀਂ ਪਾਣੀ ਨਹੀਂ ਆਉਂਦੇ ਕੁੱਤੇ ਖਾਣੀ।
ਚਾਹ ਤਾਂ ਮਿਲ
ਹਾਂ, ਚਾਹ ਨਹੀਂ ਪਾਣੀ ਨਹੀਂ ਆਉਂਦੇ ਕੁੱਤੇ ਖਾਣੀ। ਤੇ ਤੂੰ ਕਿਉਂ ਆ ਗਿਆ? ਮੈਂ ਕੱਲ ਦਾ ਲਿਮਕਾ ਪਚ ਗਿਆ ਤੈਨੂੰ?
ਚਾਹ ਪੀ ਲਓ।
ਚਾ ਗਾਣਾ ਸੁਣਾ ਦੇ ਹੁਣ ਚਾਹ ਪੀਂਦਾ ਪੀਂਦਾ।
ਗਾਣਾ ਭਰਾਵਾ ਮੈਨੂੰ ਕੰਮ ਚਲਾ ਲੈਣ।
ਤੇ ਚਾਹ ਦੇ ਨਾਲ ਥੋੜੀ ਸੁਣਾ ਦੇ, 1 ਮਿੰਟ ਲੱਗਣਾ। ਸੁਣਾ ਦੇ, ਚੱਲ ਸੁਣਾ ਦੇ। ਨਹੀਂ ਨਹੀਂ, ਸੁਣਾ ਦੇ ਗਾਣਾ। ਐਨਰਜੀ ਲੈਵਲ ਹਾਈ ਹੋ ਜੂ, ਸੁਣਾ ਦੇ ਗਾਣਾ।
ਕੱਲ ਤਾਂ ਬੜਾ ਸੱਜਣਾ ਸੁੱਜਣਾ ਵਾਲਾ ਕਰੀ ਜਾਂਦਾ ਸੀ, ਉਹ ਕਿਉਂ ਲੱਗਿਆ ਸੀ?
ਚੱਲ ਸੁਣਾ ਦੇ ਸੱਜਣਾ।
ਹਾਂ, ਸੱਜਣਾ ਐ ਨਹੀਂ ਕਰੀਦਾ ਗਾ ਤੇ ਉਹ ਨਹੀਂ ਕਰੀਦਾ। ਕਿਤੇ ਕੁੜੀ ਨੂੰ ਆਸ਼ਕੀਆਂ ਨੂੰ ਲੱਗ ਪੈਣਾ ਵਾ, ਕਦੇ ਕੋਈ ਆ ਜਾਂਦੀ ਆ, ਕਦੇ ਕੋਈ ਆ ਜਾਂਦੀ ਆ।
ਚੱਲ ਸੁਣਾਈਂ ਗਾਣਾ।
ਜਾ ਲੈਣ ਦੇ ਮੈਨੂੰ ਸਰਬਜੀਤ ਕੋਲੇ, ਉਹਨੂੰ ਮੈਂ ਕਹਿੰਨੀ ਆ ਵੀ ਗੋਰਾ ਆਹ ਕੁਛ ਕਰਦਾ ਈ।
ਉਹਦੇ ਨਾਲ ਨਹੀਂ ਇਹ ਬੋਲਦਾ, ਉਹਦੇ ਨਾਲ ਨਹੀਂ ਬੋਲਦਾ।
ਬੋਲਦਾ ਕਿਉਂ ਨਹੀਂ ਗਾ?
ਪੁੱਛ ਲੈ।
ਬਾਈਕਾਟ ਕੀਤਾ ਵਾ ਇੱਥੇ?
ਕੀਤਾ 3 ਮਹੀਨਿਆਂ ਤੋਂ। ਗਾਣਾ ਆਉਂਦੇ।
ਹਾਂ, ਤੁਸੀਂ ਦੱਸੋ ਵੀ ਮੇਰੀ ਆਪਦੀ ਕਲਮ ਚੋਂ ਲਿਖਿਆ।
ਆਪਦੀ ਕਲਮ, ਆਪਦੀ ਕਲਮ ਹੀ ਚੱਕਣੀ ਤੂੰ ਬਸ, ਜਦੋਂ ਚੱਕਣੀ ਕਿਸੇ ਦੀ ਨਹੀਂ ਚੱਕਣੀ।
ਲੋਕਾਂ ਦੀ ਥੋੜਾ ਚੱਕਣੀ ਆ, ਜੇ ਲੋਕਾਂ ਦੀ ਚੱਕ ਲਈ ਤੇ ਕਾਪੀਰਾਈਟ ਪੈ ਜਾਊਗਾ।
ਹਾਂ, ਆਉਂਦੇ।
ਸਿਰੇ ਦੀ ਹਸੀਨ, ਕੱਟੇ ਵਾਲ ਤੰਗ ਪਾਈ ਫਿਰਦੀ ਆ ਜੀਨ, ਮੈਂ ਕਿਹਾ ਲੱਕ ਉੱਤੇ ਟੈਟੂ, ਮੈਂ ਕਿਹਾ ਕਿੱਥੋਂ ਇਹ ਬਣਾਇਆ ਮਟ, ਮੈਨੂੰ ਵੀ ਇਹ ਦੱਸ ਬੋਲਦੀ ਕਿਉਂ ਨਹੀਂ ਸੱਚੀਏ ਸੱਚ।
ਅੱਗੇ ਵੀ ਅੱਗੇ।
ਚੜ੍ਹ ਗਿਆ, ਬਸ ਕਰ।
ਬਸ ਹੋ ਗਈ, ਬਸ, ਬਸ।
ਸਾਹ ਲੈ ਕੇ ਬੋਲ ਲੈਂਦਾ, ਹੌਲੀ ਬੋਲ ਲੈਂਦਾ। ਜੇ ਸਿੰਗਰ ਹੀ ਬਣਨਾ ਤਾਂ ਹੌਲੀ ਬੋਲ ਕੇ ਬਣ ਜਾਂਦਾ।
ਓ ਚਾਚੀ, ਹਾਂ ਹੀ ਇੰਨਾ।
ਰੈਪ ਕੀਤਾ, ਰੈਪ ਸ਼ੁਰੂ ਤੇਜ਼ ਹੁੰਦਾ ਐ।
ਨਹੀਂ, ਰੈਪ ਕੀਤਾ, ਗਾ ਕੇ ਫੇਰ ਹੀ।
ਹਾਂ, ਤਾਂ ਮੈਂ ਹੋਰ ਕਹਿਣਾ ਸੀ, ਸਿੱਧੂ ਮੂਸੇ ਵਾਲਾ ਤੇ ਗੋਰਾ ਬੂਟੇ ਵਾਲਾ ਆ।
ਨਹੀਂ, ਨਹੀਂ, ਉਹ ਵੀ ਦੱਸੀਂ, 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 ਕੀ ਕਹਿਣਾ ਨਾ ਡਾਇਲੋਗ ਇਹ?
ਸਿੱਧੂ ਮੂਸੇ ਵਾਲਾ, ਗੋਰਾ ਬੂਟੇ ਵਾਲਾ ਆ ਗਿਆ ਨੀ ਉਹੀ ਬਿੱਲੋ ਟਾਈਮ, ਕੱਢਾਂਗੇ ਆ ਸਭ ਦਾ ਵਹਿਮ। ਮੈਂ ਕਿਹਾ ਰੱਬ ਦੀ ਆ ਰਹਿਮ, ਉੱਤੋਂ ਗੀਤ ਲਿਖਿਆ ਕਾਇਮ, ਇੱਕ ਵਾਰੀ ਹੋਰ।
ਐ ਇੱਕ ਵਾਰੀ ਹੋਰ। ਇਧਰ ਕਹਿੰਦੇ ਬਿੱਟੂ।
ਹੋਰ ਗੀਤ ਗਾਉਣਾ ਇਹਨੇ।
ਏ ਭਾਜੀ ਮਾਲਟਨ ਨੂੰ ਬੇਨਤੀ ਐ, ਤੁਸੀਂ ਬਚਾਓ ਆਪਦੇ ਸੰਦ ਪੈੜੇ। ਗੋਰਾ ਨੂਰਪੁਰੀਆ ਪਹੁੰਚ ਰਿਹਾ ਤੁਹਾਡੇ ਤੇ।
ਗੋਰਾ ਬੂਟੇ ਵਾਲਾ।
ਬੂਟਾ।
ਗੋਰਾ ਬੂਟੇ ਵਾਲਾ ਅਗਲਾ ਨਾਲ ਸਪੈਸ਼ਲ।
ਉਹ ਆਖਣਗੇ ਕੀ ਪਤਾ ਕਿਹੜੇ ਬੂਟੇ ਵਾਲਾ। ਇਹ ਵੀ ਤਾਂ ਦੱਸੇ ਨਾ ਬੂਟਾ ਕਿਹਦਾ ਸੀਗਾ।
ਇਹ
ਜਲਾਲ ਦਾ।
ਬੂਟਾ ਜਲਾਲ ਵਾਲਾ।
ਨਹੀਂ।
ਆ ਚਮੇਲੀ ਕਹੀ ਜਾਂਦਾ, ਬੂਟਾ ਚਮੇਲੀ ਦਾ ਕਹੀ ਜਾਂਦਾ।
ਬੂਟਾ ਜਲਾਲ ਦਾ। ਚਮੇਲੀ ਦੇ ਦੀ ਮਾਂ ਆ। ਉਹ ਤਾਂ ਫਿਰ ਉਹਦਾ ਤਾਂ ਘਰ ਵਾਲਾ ਹੋਇਆ, ਹਸਬੈਂਡ ਹੋਇਆ, ਉਹ ਥੋੜ੍ਹੀ ਫਿਰ ਹੋਇਆ।
ਆ ਰੂੜੀ, ਓਏ, ਆ ਵੇਖ ਲੈ ਕੀ ਕਹੀ ਜਾਂਦਾ ਈ। ਆਹ।
ਤੂੰ ਕੀ ਕਹਿੰਦਾ ਵਾ, ਤੇਰੀਆਂ ਕਾਹਤੋਂ ਦੰਦਕਾਂ ਨਿਕਲਦੀਆਂ ਅੱਜ?
ਨਾ ਨਾ, ਰੂੜੀ ਰੂੜੀ ਕਰੀ ਜਾਂਦਾ ਵਾ, ਉਹਨੂੰ ਕਹਿਣ ਡਿਆ ਰੂੜੀ।
ਗੋਰਿਆ, ਇਧਰੋਂ ਮਾਰ ਇੱਟ ਚਲਾਵੀਂ ਇੱਕ ਅੱਧੀ ਕੰਮੂ ਦੇ ਤਾਂ।
ਕੰਮੂ। ਲੈ।
ਕੀ ਕਹੀ ਜਾਂਦਾ?
ਕੰਮੇ, ਤੂੰ ਵੀ ਦੱਸ ਦੇ ਨਾ ਵੀ ਤੂੰ ਕਿ ਮੈਨੂੰ ਵੀ ਬਚਾਇਆ ਸੀਗਾ ਜ਼ਿਮੀਂਦਾਰਾਂ ਨੇ, ਤੂੰ ਕਹ ਕਿ ਨਾਲ ਦੇ ਛੋਟੇ ਜਿਹੇ ਹੁੰਦੇ ਨੂੰ ਬੌਰਗੇ ਲੈ ਕੇ ਚੱਕ ਕੇ, ਮੁੜ ਕੇ ਮੇਰਾ ਨਾਂ ਹੀ ਬੌਰਗਾ ਰੱਖਤਾ।
ਆਇਆ ਹੀ, ਆਇਆ ਹੀ ਹੁਣ।
ਹੁਣ ਵੀ ਕਹਿੰਦੇ ਲੋਕੀ।
ਹੁਣ ਵੀ ਅਜੇ ਤੈਨੂੰ ਬੌਰਗੇ ਕਹਿੰਦੇ, ਫਿਰ ਅਸੀਂ ਵੀ ਬੌਰਗੇ ਕਿਹਾ ਕਰੀਏ।
ਨਹੀਂ ਨਹੀਂ, ਕੰਮੂ ਹੀ ਠੀਕ ਆ ਆਪਣੇ।
ਹੈਂ?
ਕੰਮੂ ਠੀਕ ਆ, ਕੰਮੂ।
ਬੀਬੀ ਮੇਰਾ ਨਾਂ ਬਹੁਤ ਵਧੀਆ ਕੰਮਾਂ ਲੈਂਦੀ ਹੁੰਦੀ।
ਤੇ
ਪਰ ਹੈ ਕੰਮ ਕੁੰਮ ਦਾ ਇੰਨਾ ਜ਼ਿਆਦਾ ਕੋਈ ਨਹੀਂ ਗਾ।
ਕੰਮ ਵਾਲਾ ਕੰਮਾ ਨਹੀਂ ਇਹ, ਕੰਮ ਤੋਂ ਤਾਂ ਮੈਂ ਪੁੱਠੇ ਕੰਮਾਂ ਵਾਲਾ ਕੰਮ ਆ, ਕੰਮਾਂ ਵਾ।
ਗੋਰੇ, ਇੱਕ ਗਾਣਾ ਹੋਰ ਸੁਣਾ ਦੇ, ਫਿਰ ਅਸੀਂ ਸ਼ੈੱਡ ਬਾਰੇ ਨੌਲੇਜ ਕੱਢਣੀ ਆ।
ਸ਼ੈੱਡ ਬਾਰੇ ਕੱਢ ਲਓ ਮੇਰਾ।
ਨਹੀਂ ਨਹੀਂ, ਇੱਕ ਗਾਣਾ ਆਉਂਦੇ ਹੋਰ ਇੱਕ।
ਇੱਕ ਸੁਣਾ ਦਿੰਨੇ।
ਸੁਣਾ ਦਿਓ।
ਨਛੱਤਰ ਸੱਤੇ ਦਾ।
ਆਉਂਦੇ ਉਹੋ ਹੀ ਆਉਂਦਾ ਤੈਨੂੰ, ਤਿੰਨ ਗਾਣੇ ਆਉਂਦੇ ਪੱਕੇ।
ਪੱਕੇ?
ਹਾਂ, ਚੱਲ।
ਤੈਨੂੰ ਇੱਕ ਪੇੜ ਗੀਤ ਸੁਣਾ ਦੇ।
ਨਹੀਂ ਨਹੀਂ, ਚੱਜ ਦਾ ਸੁਣਾਈਂ, ਤੇਰੇ ਲੱਥ ਪੈਣੇ ਈ। ਚੱਜ ਦਾ ਸੁਣਾਈਂ, ਮੁੜ ਕੇ ਚਾਹ ਮਿਲਣੋਂ ਹਟ ਜਾਣੀ ਤੈਨੂੰ, ਵੇਖ ਲਾ। ਚੱਲ ਦੱਸ।
ਹੋ ਤੂੰ ਸੱਜਣਾ ਪਰਦੇਸ ਗਿਆ, ਤੂੰ
ਨਹੀਂ, ਸੱਜਣਾ। ਜਦ ਯਾਰਾਂ ਨੂੰ ਯਾਰ ਮਿਲਣ।
ਨਿੱਤ ਯਾਰਾਂ ਨੂੰ ਯਾਰ ਮਿਲਣਗੇ। ਹੋ ਨਿੱਤ ਯਾਰਾਂ ਨੂੰ ਯਾਰ ਮਿਲਣਗੇ, ਲੱਗ ਕੇ ਸੀਨੇ ਨਾਲ ਮਿਲਣਗੇ। ਮੈਂ ਪਾਪੀ ਦੇ ਦਿਲ ਦੇ ਵੇਹੜੇ ਹੋ ਗਈ ਸੁੰਨਸਾਨ। ਇੱਕ ਵਾਰੀ ਤੇ ਦੱਸ ਜਾ, ਤੈਨੂੰ ਯਾਦ ਕਰਾਂ ਕਿ ਨਾ ਨੀ। ਇੱਕ ਵਾਰੀ ਤੇ ਦੱਸ ਜਾ, ਤੈਨੂੰ ਯਾਦ ਕਰਾਂ।
ਮੈਂ ਉਹਨੂੰ ਕਹਿੰਦੀ ਤੇਰਾ ਗੋਰਾ ਤੇ ਇੱਧਰ ਫਿਰਦਾ ਈ ਉਹਨਾਂ ਦੇ ਨਾਲ ਆਸ਼ਕੀਆਂ ਕਰਦਾ।
ਉਹ ਦਿਲ ਦੀ ਢੱਠੀ ਕੰਧ ਨਾ ਰੋਕੂ, ਰੋਕੂ ਕਿਵੇਂ ਬਹਾਰਾਂ ਨੂੰ।
ਭੁੱਲ ਭੁਲੇਖੇ ਜੇ ਪੁੱਛ ਬੈਠੇ, ਕੀ ਆਖੂਗਾ ਯਾਰਾਂ ਨੂੰ? ਗੱਲ ਸਮਝ ਜਾਣਗੇ ਆਪੇ, ਦਿਲ ਦੀ ਸੁੰਨੀ ਦੇਖ ਸਰਾਂ। ਇੱਕ ਵਾਰੀ ਤੇ ਦੱਸ ਜਾ, ਤੈਨੂੰ ਯਾਦ ਕਰਾਂ ਕਿ ਨਾ।
Very good.
ਮਾਘ ਮਹੀਨੇ ਕਾਲੀਆਂ ਰਾਤਾਂ ਪਾਸ ਕਾਲਜੇ ਲਾਉਣਗੀਆਂ। ਮਾਘ ਮਹੀਨੇ ਕਾਲੀਆਂ ਰਾਤਾਂ ਪਾਸ ਕਾਲਜੇ ਲਾਉਣਗੀਆਂ। ਦੱਸ ਅਲਬੇਲਾ ਕਿਵੇਂ ਅਡਾਊ, ਦੱਸ ਅਲਬੇਲਾ ਕਿਵੇਂ ਅਡਾਊ, ਜਾਂ ਕਰਲਾਊ ਕਾਂ। ਇੱਕ ਵਾਰੀ ਤੇ ਦੱਸ ਜਾ, ਤੈਨੂੰ ਯਾਦ ਕਰਾਂ ਕਿ ਨਾ।
Very good. ਕਾਂ ਮਿਲਾਊਗੀ।
ਚੱਲ ਕਾਂ ਤੇਰੇ ਤੇ ਚੰਗੀ ਤਰ੍ਹਾਂ ਨਿਕਲਣਗੇ, ਵੇਖੀਂ ਤਾਂ ਸਹੀ ਅੱਜ।
ਜੇ ਚਾਹ ਹੈਗੀ ਤਾਂ ਇਹਨਾਂ ਨੂੰ ਦੇ ਦੇਣੀ, ਰਾਜੂ ਨੂੰ ਦੇ ਦੇਣੀ। ਇਹ ਤੇ ਨਾਂ ਨਹੀਂ ਰਾਜੂ ਦਾ ਕਹਿੰਦਾ ਨਾ, ਜਿੰਨੀ ਮਰਜ਼ੀ ਚਾਹ ਮਰਜ਼ੀ, ਰੋਟੀ ਭੁੱਲ ਸਕਦਾ, ਚਾਹ ਨਹੀਂ ਇਹ ਭੁੱਲਦੇ। ਉੱਥੇ ਹੀ ਰਾਜੂ ਹੋਣਾਂ ਦਾ ਰਾਹ। ਸੋ ਆਹ ਸਾਡੀ ਕੰਧ ਜਿਹੜੀ ਮੋਟੇ ਦੁਆਰਾ ਡੇਗ ਦਿੱਤੀ ਗਈ ਸੀ। ਦੇਖੋ ਚਾਰ ਉੱਤੋਂ ਆਪਣਾ ਜਮਾਂ ਨਹੀਂ ਖਰਾਬ ਆ, ਨੁੱਕਰ ਤੇ ਬਲਦ ਚੜ੍ਹ ਗਿਆ ਸੀ ਉਹਦੇ ਕਰਕੇ ਤੇ ਆਹ ਕੰਧ ਡਿੱਗ ਪਈ ਸੀ। ਇਹ ਸਾਰੀ ਆਪਣੀ ਸਿਰੇ ਤੋਂ ਸਿਰੇ ਨਵਾਂ ਸ਼ੈੱਡ ਮੱਝਾਂ ਵਾਲਾ ਕੰਪਲੀਟ ਹੋ ਗਿਆ, ਕਿਉਂਕਿ ਡੰਗਰ ਬਹੁਤ ਜ਼ਿਆਦਾ ਵੱਧ ਗਏ ਆ। ਰੂੜੀ ਦਾ ਹਿਸਾਬ ਹੋਣਾ ਤੁਹਾਨੂੰ। ਟਰੈਕਟਰ ਪਿੱਛੇ ਕਰ ਦੇ ਸਟਾਰਟ ਕਰਕੇ, ਨਿਊਟਰਲ ਕਰਕੇ ਹੋਣਾ ਸਟਾਰਟ। ਆਹ ਲੈਂਟਰ ਪੈਣਾ ਇੱਥੇ। ਮੰਮੀ, ਆਹ ਸਿਰੇ ਤੋਂ ਸਿਰੇ ਆਹ ਸ਼ੈੱਡ ਉੱਪਰ ਅੰਦਰ ਤੱਕ ਆਪਾਂ ਕਵਰ ਕਰਨਾ ਆ। ਮੰਮੀ, ਇਹਦੇ ਵਿਚਾਲੇ ਉੱਥੇ ਜਾਲੀ ਲਾ ਦੇਣੀ ਬਸ, ਇੰਨੇ ਤੇ ਹੀ, ਇੰਨੇ ਤੇ ਜਾਲੀ ਲੱਗ ਜਾਣੀ ਹੁਣ। ਆਹ ਲੈਂਟਰ ਲੱਗ ਕੇ ਨਾ ਇੱਕ ਵਾਰ ਉੱਤੇ ਹੋਰ ਆਊਗਾ ਤੇ ਉਹ
ਇੱਕ ਵਾਰ ਕੰਧ ਕਰਾ ਕੇ ਤਾਂ ਢਾਹ ਲਈ ਆ। ਹੁਣ ਦੂਜੀ ਵਾਰੀ ਕਰਾਉਣ ਤੇ ਹੋ ਗਏ ਆ। ਫੇਰ ਚੜ੍ਹਾ ਦਿਓ ਜੇ ਚਾਰ ਨੂੰ ਤੇ ਫੇਰ ਟਰੈਕਟਰ ਤੇ ਬਹਾ ਦਿਓ ਜੇ। ਜਿਹੜੇ ਸਰਦਾਰ ਨੂੰ ਨਹੀਂ ਪਿੱਛੇ ਵੇਖਣਾ ਨਹੀਂ ਕਰਨਾ, ਚੱਲ ਧੱਕਾ ਦੇ ਤੇਰੇ ਦੀ।
ਮੰਮੀ ਮੋਟੇ ਦੀ ਗੱਲ ਕਰ ਰਹੀ ਹੈ। ਮੈਂ ਤਾਂ ਦੱਸਦਾ।
ਫੇਰ ਬਿਠਾ ਦਿਓ ਜੇ ਇਹਨਾਂ ਨੂੰ।
ਐਰਕੀ ਤੇ ਜਾਲੀ ਲਾਉਣੀ ਹੈ 6 ਫੁੱਟੀ।
ਦਿਨੇ ਤੇ ਇਹਨਾਂ ਨੂੰ ਦਿਸਦਾ ਕੁਛ ਨਹੀਂ, ਰਾਤ ਨੂੰ ਉੱਲੂਆਂ ਤਰ੍ਹਾਂ ਇਹਨਾਂ ਨੂੰ ਦਿਸਦਾ।
ਜਾਲੀ ਬਾਰੇ ਦੱਸ ਇਹਨੂੰ।
ਜਾਲੀ ਬਾਰੇ ਮੈਂ ਕੀ ਦੱਸਾਂ ਇਹਨੂੰ? ਜਾਲੀ ਕਿਹੜੀ ਪੁੱਟ ਕੇ ਨਾ ਮਾਰੂਗਾ? ਜਾਲੀ ਇਹ ਕੰਧ ਢਾਹ ਸਕਦਾ ਤੇ ਜਾਲੀ ਪੁੱਟਣੀ ਕਿਤੇ ਔਖੀ ਆ?
ਨਹੀਂ, ਜਾਲੀ 6 ਫੁੱਟ ਉੱਚੀ ਜਾਲੀ ਲੱਗਣੀ, ਕਿਉਂਕਿ ਹਵਾ ਦੀ ਕ੍ਰਾਸਿੰਗ ਰਹੂਗੀ ਸ਼ੈੱਡ 'ਚ।
ਹਾਂਜੀ।
ਤੇ ਉਹ ਵਿਚਾਲੋਂ ਐ ਸ਼ੈੱਡ ਪਊਗਾ ਤੇ ਵਿਚਾਲੇ ਇੱਥੇ ਖੁਰਲੀ ਆਊਗੀ। ਤੇ ਇੱਟਾਂ ਉਟਾਂ ਬਹੁਤ ਆ, ਨਾਲੀ ਵੀ ਐਰਕੀ ਪਰਮਾਨੈਂਟ ਕੰਮ ਆ ਆਪਣਾ, ਨਾਲੀ ਪਰੋਂ ਪੱਕੀ ਲਿਜਾਣੀ ਆਪਾਂ ਆਪਦੀ ਅੱਗੇ।
ਨਾਲੀ ਲਿਜਾਣੀ ਪੈਣੀ, ਪਾਣੀ ਤਾਂ ਕੱਢਣਾ ਹੀ ਪੈਣਾ ਵਾ। ਇੱਥੇ ਚੰਗਾ ਵੱਡਾ ਟੋਆ ਬਣਾਓ ਤੇ ਟੁੱਲੂ ਲਾ ਕੇ ਤੇ ਕੱਢ ਦਿੱਤਾ।
ਉਹ ਨਹੀਂ, ਪਾਣੀ ਉਧਰੋਂ ਇੱਧਰ ਲਿਆਉਣਾ ਸੱਚ, ਉਹ ਵੀ ਇੱਧਰ ਲਿਆਉਣਾ ਵਾ ਪਾਣੀ।
ਤੇ ਉਹ ਵੀ ਟੋਆ ਲਿਆ ਕੇ ਬਣਾਉਣਾ ਨਹੀਂ ਗਾ, ਟੋਆ ਦਾ ਪਾਣੀ ਲਿਆਉਣਾ ਨਹੀਂ ਇੱਧਰ?
ਹਾਂ, ਉੱਥੋਂ ਉੱਥੇ ਆਪਾਂ ਉਹ ਸ਼ੈੱਡ ਦਾ ਲਿਆ ਕੇ ਨਾ ਇੱਥੇ ਉੱਚਾ ਪਾ ਕੇ ਟੁੱਲੂ ਪੰਪ ਨਾਲ ਇੱਥੇ ਪਾਣੀ ਐਂ ਬਾਹਰ ਕੱਢ ਦਿਆ ਕਰਾਂਗੇ।
ਟੋਆ ਬਣਾਓ, ਟੋਏ ਚੋਂ ਪਾਣੀ ਭਰ ਕੇ ਤੇ ਮੁੜ ਕੇ ਗਾਂਹ।
ਸੋ ਆਹ ਸਾਡੇ ਸ਼ੈੱਡ ਦਾ ਮਹੂਰਤ ਚੱਲ ਰਿਹਾ ਜੀ, ਤੇ ਮੇਰੇ ਹਿਸਾਬ ਨਾਲ ਹੋ ਜੂ ਮਹੀਨੇ ਡੇਢ ਚ ਕੰਪਲੀਟ ਕਿ ਨਹੀਂ?
ਮੇਰੇ ਹਿਸਾਬ ਨਾਲ ਤਾਂ ਨਹੀਂ ਲੱਗਦਾ ਮਹੀਨੇ ਚ।
ਕਿਉਂ, ਆਹ ਕੰਧ ਇੱਧਰ ਜਾਲੀ ਲੱਗਣੀ ਆ, ਵਿਚਾਲੇ ਖੁਰਲੀ ਰਹਿ ਗਈ ਤੇ ਨਾਲੀ ਰਹਿ ਗਈ ਤੇ ਫਰਸ਼।
ਪਹਿਲੋਂ ਆਹ ਬੂਹੇ ਦੇ ਥੰਮਲੇ ਕਰਾ ਸੂਤ।
ਬੂਹਾ ਬਣੂਗਾ ਫੇਰ ਲੱਗੂਗਾ ਨਾ, ਫਿਰ ਬੂਹਾ ਬਣਵਾਉਣਾ, ਕੰਮੂ ਨੂੰ ਸਮਾਨ ਲਿਆ ਕੇ ਦਿੰਨੇ ਅੱਜ।
ਕੰਮੂ ਨੂੰ ਲਿਆ, ਤੂੰ ਉਹ ਬੂਹੇ ਦੇ ਥੰਮਲੇ ਤੇ ਪਹਿਲਾਂ ਪੱਕੇ ਕਰਾਏਂਗਾ, ਫੇਰ ਹੀ ਉਹ ਬੂਹੇ ਨੂੰ ਟੱਕਰੂਗਾ।
ਆਹ ਉਹ ਵੇਖ ਲੁਕ ਲੁਕ ਵੇਂਹਦਾ।
ਐ ਆ ਜਾ, ਆ ਜਾ, ਇੰਨੀ ਵੀ ਗਰਮ ਨਹੀਂ ਚਾਹ। ਤੇ ਵਨ ਟੇਕ ਦੇ ਵਿੱਚ ਆ ਪਹਿਲਾ ਵਲੌਗ ਹੋਊਗਾ ਜਿਹੜਾ ਸਾਡਾ ਵਨ ਟੇਕ ਚ ਆ।
ਮਿਸਤਰੀ ਨੂੰ ਪੁੱਛਣਾ।
ਵਨ ਟੇਕ ਦੇ ਵਿੱਚ।
ਜ਼ਿੰਦਗੀ 'ਚ ਅਸੀਂ ਪਹਿਲੀ ਵਾਰ ਸ਼ੈੱਡ ਪਾਇਆ ਮੋਦੂ ਕਿਆਂ ਦਾ, ਉਹ ਵੀ ਚਾਦਰਾਂ ਟੁੱਟੀਆਂ ਤੇ ਥੱਲੇ ਵੜ ਗਏ।
ਫਿਰ ਸ਼ੈੱਡ ਕਾਹਦਾ ਪਾਉਣ ਗਏ ਸੀ ਤੁਸੀਂ?
ਚਾਚੀ, ਸਾਨੂੰ ਤਾਂ ਮਹਿੰਗਾ ਪੈ ਗਿਆ ਸ਼ੈੱਡ ਹੀ।
ਆਹੋ, ਵੀ ਫਿਰ ਤੁਸੀਂ ਸ਼ੈੱਡ ਕਾਹਦਾ ਪਾਉਣ ਗਏ ਸੀ ਜੇ?
ਇਹਨੂੰ ਮੈਂ ਕਹੀ ਤਾਂ ਉਹ ਪਤਾ ਹੀ ਨਹੀਂ ਲੱਗਾ ਕਿ ਗਲੀਆਂ ਚਾਦਰਾਂ ਸਾਰਾ ਵਿੱਚ ਵੜ ਗਿਆ। ਬਾਂਹ ਤੜਾ ਕੇ ਘਰੇ ਆ ਗਿਆ।
ਸੌਖੇ ਤਾਂ ਹੋ ਗਏ ਨਾ।
ਕਿਹਦੀ ਟੁੱਟੀ ਬਾਂਹ?
ਬੂਟੀ ਵਾਲਾ।
ਦੀ, ਮਿਸਤਰੀ ਦੀ।
ਹਾਂ।
ਕਿੱਸੇ ਬਣਿਆ ਕਰਨੇ ਵੀਰ ਹੋਣਾਂ ਦੇ ਬਾਈ, ਇਹ ਕਲਮਾਂ ਚ ਆਉਣ ਵਾਲੇ ਟਾਈਮ 'ਚ।
ਹਾਂ।
ਕਲਮਾਂ 'ਚ ਦਰਜ ਹੋਣਗੇ ਕਿੱਸੇ।
ਇਹ ਪਹਿਲਾ ਵਲੌਗ ਹੋਊਗਾ ਸਾਡਾ ਜਿਹੜਾ ਵਨ ਟੇਕ ਆ ਜੀ, ਕੋਈ ਵੀ ਐਕਸਟਰਾ ਟੇਕ ਨਹੀਂ ਲਾਇਆ।
ਫੇਰ ਕਹਿੰਦੇ ਆ ਲਾਕਡਾਊਨ ਲੱਗਣਾ ਵਾ, ਫਿਰ ਲਾਕਡਾਊਨ 'ਚ ਫਿਰ ਗੋਰਾ ਇਸੇ ਕੰਮ।
ਕਾਹਦੇ ਲਈ ਲਾਕਡਾਊਨ ਲੱਗਣਾ ਹੁਣ? ਹੁਣ ਕਾਹਦਾ ਲੱਗਣਾ?
ਕਹਿੰਦੇ ਹੁਣ ਤਾਂ ਲਾਕਡਾਊਨ ਹੀ ਬਹੁਤ ਤਗੜਾ ਲੱਗਣਾ ਵਾ।
ਅੱਛਾ ਜੀ।
ਖਬਰਾਂ 'ਚ ਕਹੀ ਜਾਂਦੇ ਆ।
ਬੀਬੀ, ਚਾਹ ਤਾਂ ਮਿਲੀ ਜਾਊਗੀ, ਚਾਹ ਮਿਲੀ ਜਾਊ।
ਚਾਹ ਆਪਾਂ ਨੂੰ ਤਾਂ ਮਿਲੀ ਜਾਣੀ ਆਪਣੀ।
ਆਪਣੇ ਘਰ ਦੀਆਂ
ਪਹਿਲੇ ਲਾਕਡਾਊਨ 'ਚ ਨਹੀਂ ਸੀ ਛੁੱਟੀ ਤੇ ਆਪਣੀ।
ਆਪਾਂ ਨੂੰ ਬਾਹਲੀ ਗੱਲ ਨਾ, ਹਿਮਾਚਲ ਚੋਂ ਪੱਤੀ ਆਊਗੀ ਤੇ ਘਰੇ ਦੁੱਧ ਦਾ ਹੀ ਚੱਲੀ ਜਾਊ ਕੰਮ।
ਕੰਮੂ ਨੂੰ ਵੀ ਦੇ ਦਈਏ।
ਹਾਂ, ਕੰਮੂ ਨੂੰ ਫੜਾ।
ਨਹੀਂ, ਦੂਜਾ ਰਹਿਣ ਉਹਨੂੰ ਵੀ ਦੇ ਦਿਓ।
ਰਾਜੂ ਨੂੰ ਦੇ ਦੇ, ਕੰਮੂ ਤਾਂ ਅੱਜ ਖੇਹ ਸਵਾਹ ਖਾਣਾ ਉਹਨੇ ਜਾਣਾ, 200 ਰੁਪਈਆ ਮੰਗਦਾ। ਮੈਂ ਕਿਹਾ ਦੇ ਦਿੰਦੇ ਆ, ਲੈ ਦਿੰਦਾ।
ਰਾਜੂ, 4 ਮਹੀਨੇ ਹੋ ਗਏ ਨਾ ਤੈਨੂੰ ਲੱਗੇ ਨੂੰ?
ਹਾਂਜੀ।
ਚੌਥਾ ਹੋ ਗਿਆ ਨਾ?
ਹਾਂਜੀ।
ਤੇ ਦੂਜੇ ਨੂੰ ਦੋ।
ਮਗਰੋਂ ਆਇਆ ਸੀ, ਜਦੋਂ ਮੈਂ ਆਸਟ੍ਰੇਲੀਆ ਗਈ ਆ, ਉਦੋਂ ਮਗਰੋਂ ਆਇਆ ਹਾਂ, ਉਹ ਚੱਲੇ ਚਾਰ।
ਫਿਰ 4 ਮਹੀਨੇ ਹੋ ਚੱਲੇ। ਹਾਂ।
ਨਾ, ਚੌਥਾ ਚੱਲਦਾ ਹੈ ਕਿ ਨਹੀਂ?
ਚੌਥਾ ਮਹੀਨਾ ਚੱਲਦਾ।
ਚੌਥਾ ਹੀ ਚੜ੍ਹਿਆ ਏ।
ਹਾਂਜੀ।
ਸੋ ਇਸੇ ਦੇ ਨਾਲ ਅੱਜ ਦਾ ਵਲੌਗ ਸਾਡਾ ਖਤਮ ਹੁੰਦਾ ਏ।
ਮੈਂ 15 ਨੂੰ ਚਲੀ ਗਈ ਸੀ।
ਚੈਨਲ
ਧੰਨਵਾਦ, ਚੈਨਲ ਨੂੰ ਸਬਸਕ੍ਰਾਈਬ, ਸ਼ੇਅਰ, ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਨੂੰ ਲਾਈਕ ਤੇ ਕਮੈਂਟ ਤੇ ਸ਼ੇਅਰ ਜ਼ਰੂਰ ਕਰ ਦਿਓ। ਮਿਲਦੇ ਤੁਹਾਨੂੰ ਨੈਕਸਟ ਵਲੌਗ ਦੇ ਵਿੱਚ। ਬਾਏ ਬਾਏ, ਟਾਟਾ।
ਧੰਨਵਾਦ।